ਯਾਰ, ਇਹਨਾਂ ਨੇ ਸਜਾਵਟ ਕੀਤੀ ਨਹੀਂ, ਦੱਸਿਆ ਨਹੀਂ ਸੀ ਮੈਂ ਆਉਣਾ ਅੱਜ। ਹੈਂ? ਇਹਨਾਂ ਨੇ ਸਜਾਵਟ ਨਹੀਂ ਕੀਤੀ। हाँ जी, ये वाला एरिया है सारा शॉपिंग वाला। यहाँ ਡਰੀਦਾ ਨਹੀਂ ਹੁੰਦਾ ਇੰਨਾ। ਮਹਿਰੀਨ, ਇੰਨਾ ਨਹੀਂ ਡਰੀਦਾ ਪੁੱਤ, ਨਹੀਂ ਡਰੀਦਾ।
ਮਹਿਰੀਨ।
ਇਹ ਮਹਿਰੀਨ ਡਰਦੀ ਹੈ ਜੀ, ਇਹ ਉਹਦੇ ਤੋਂ, ਲਿਫਟ 'ਚ ਜਾਣ ਤੋਂ। ਅਸੀਂ ਲਿਫਟ ਲਾਈਫ ਸਟਾਈਲ ਜਾਂਦੇ ਆ। ਖੁੱਲ ਜਾ ਸਿਮ ਸਿਮ। ਵੇ ਚੀਜ਼ਾਂ ਕਹਿੰਦੀਆਂ ਨੇ ਹੱਥ ਨਾ ਤੂੰ ਲਾਈਂ ਸੱਜਣਾ। ਆਹ ਜਿਹੜਾ ਪ੍ਰਿੰਟ ਲੈਣਾ ਇਹਨੇ ਜੈਕਟ ਦਾ, ਆਹ ਜਿਹੜਾ, ਇਹ ਮਿਲ ਨਹੀਂ ਰਿਹਾ ਹੈਗਾ। ਕੁਇਲਟਡ ਕਹਿੰਦੇ ਇਹਨੂੰ, ਕੁਇਲਟਡ। अरे वाह, ਲੈਮਨ भी डाल दिया, ਵਾਹ ਜੀ ਵਾਹ। ਦੇਖੋ ਜੀ, ਲੈਮਨ ਲੂਮਨ ਪਾ ਕੇ ਐਵੇਂ ਹੀ, ਅਜੇ ਬੁਰਕੀ ਅੰਦਰ ਲੰਘੀ ਨਹੀਂ। ਇਹ ਖਾਣ ਲੱਗਾ ਵੱਡਾ ਪੈਰ, ਯਾਨੀ ਕਿ ਵਡਾ ਪਾਵ। ਪਰਸ ਕਿੱਥੇ ਤੁਹਾਡਾ?
ਪਰਸ ਮੈਂ ਲੈ ਕੇ ਨਹੀਂ ਆਈ।
ਮੋਬਾਈਲ ਦਾ ਪਾਸਵਰਡ ਮੈਨੂੰ ਪਤਾ ਸੀ, ਪੇਟੀਐਮ ਮੈਨੂੰ ਇਹਦਾ ਪਾਸਵਰਡ ਹੈ।
ਲਸਣ ਹੋ ਗਿਆ, ਮੂੰਗਫਲੀ ਹੋ ਗਿਆ।
ਰਿਫਾਈਂਡ ਘੱਟ ਲਾ ਯਾਰ, ਬਿਮਾਰ ਕਰੇ।
ਰਿਫਾਈਂਡ ਨਹੀਂ ਸਰ, ਅਮੂਲ ਬਟਰ ਹੈਗਾ ਸਾਹਮਣੇ।
ਲਓ ਜੀ, ਆਹ ਮੁੰਡੇ ਨੂੰ ਜੈਕ ਐਂਡ ਜੋਨਸ ਦੇ ਵਿੱਚੋਂ ਪਸੰਦ ਆਈ ਹੈ। ਡਨ। ਡਨ। ਸ਼ੁਕਰ ਤੈਨੂੰ ਭਰਾਵਾ, ਕੋਈ ਚੀਜ਼ ਪਸੰਦ ਆਈ। ਫੁਹਾਰਾ ਚੌਂਕ ਦੀ ਖੂਬਸੂਰਤੀ ਦੇਖੋ। ਇਹ ਇਸ ਵੇਲੇ ਚਲਾਉਂਦੇ ਫੁਹਾਰਾ, ਦਿਨੇ ਲਾਈਟਾਂ ਦੇਖੋ ਕਿੰਨੀਆਂ ਘੈਂਟ ਲੱਗਦੀਆਂ ਨੇੜੇ। ਹਾਂਜੀ, ਕੀ ਹਾਲ ਚਾਲ ਨੇ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਆਂ ਜੀ ਪਟਿਆਲੇ ਸ਼ਾਪਿੰਗ ਕਰਨ, ਚਾਰਮਸ ਵਾਲਿਆਂ ਦੇ ਆਏ ਸੀਗੇ ਤੇ ਬਾਈ ਨੇ ਲੈਣਾ ਸਮਾਨ, ਇਹਨੂੰ ਕੁਝ ਜ਼ਿਆਦਾ ਪਸੰਦ ਨਹੀਂ ਆਇਆ। ਆਪਾਂ ਇਸ ਟਾਈਮ 22 ਨੰਬਰ ਫਾਟਕ ਤੇ ਆ। ਮਾਹੌਲ ਚੈੱਕ ਕਰੋ ਜੀ, ਆਫ ਊਫ ਲੱਗੀ ਹੈ ਤੇ ਲੋਕੀ ਨਿਕਲੇ ਨੇ ਜੀ ਸ਼ਾਪਿੰਗਾਂ ਕਰਨ ਲਈ ਸਾਰੇ। ਆਪਾਂ ਵੀ ਆ ਗਏ ਆ, ਚੈੱਕ ਕਰਦੇ ਆ ਕੋਈ ਨਾ ਕੋਈ ਸਮਾਨ। ਕੁਝ ਆਪਾਂ ਅੰਮ੍ਰਿਤਸਰ ਤੋਂ ਕਰ ਲਈ ਸ਼ਾਪਿੰਗ ਉਦਣ ਮਾੜੀ ਮੋਟ, ਕੁਝ ਇੱਥੋਂ ਦੇਖ ਲੈਂਦੇ ਆ, ਜੇ ਕੁਝ ਪਸੰਦ ਆ ਗਿਆ ਤੇ ਦੇਖਦੇ ਆ ਜੀ। ਰਾਜ ਕਮਲ ਸਕੁਏਅਰ ਚੱਲੀਏ? ਰਾਜ ਕਮਲ ਸਕੁਏਅਰ ਜਾਣਾ? ਹਾਂ ਹਾਂ ਯਾਰ, ਯਾਰ ਦੂਰ ਕਿੰਨੀ ਕੁ? ਥੋੜਾ ਹੀ ਆ। ਮੰਮੀ, ਕੀ ਲੈ ਕੇ ਦੇਣਾ ਮੈਨੂੰ ਫਿਰ ਅੱਜ?
ਕੁਛ ਨਹੀਂ।
ਕੀ?
ਕੁਛ ਨਹੀਂ।
ਉਹ ਕਿਹੜੇ ਬ੍ਰਾਂਡ ਚ ਆਉਂਦੀ ਹੈ? ਕੁਛ ਨਹੀਂ ਤੇ ਆਫ ਲੱਗੀ ਹੈ ਕੋਈ? ਮੈਨੂੰ ਦੱਸਿਓ ਮਾੜਾ ਜਿਹਾ ਕਮੈਂਟ ਕਰਕੇ। ਹੈਂ?
ਚਾਰਮਸ ਵਾਲਿਆਂ ਕੋਲੋਂ ਮਿਲਦਾ ਪਿਆ।
ਕਿਹੜੇ ਵਾਲਿਆਂ ਕੋਲੋਂ?
ਚਾਰਮਸ।
ਚਾਰਮਸ ਅੰਗਰੇਜ਼ੀ। ਲਓ ਜੀ, ਗੱਡੀ ਲੈ ਕੇ ਆ ਗਏ ਆ, ਹੁਣ ਜਾਣਾ ਆ। ਆ ਗਏ ਆ ਕਿ ਨਹੀਂ ਆ ਗਏ? ਆ ਗਏ ਆ, ਲੈ ਗਏ ਆ ਸਾਰਾ ਸਮਾਨ ਆਏ ਖਰੀਦ ਕੇ। ਚਲੋ ਜੀ, ਆਪਾਂ ਰਾਜ ਕਮਲ ਸਕੁਏਅਰ ਚੱਲਦੇ ਆ। ਇੱਥੋਂ ਕੁਝ ਪਸੰਦ ਨਹੀਂ ਆਇਆ, ਮੁੰਡੇ ਨੇ ਜੈਕਟ ਲੈਣੀ ਹੈ ਕੁਇਲਟਡ। ਐਨਕਾਂ ਕਿੱਥੋਂ ਚੱਕੀਆਂ? ਹਾਂ, ਨਹੀਂ ਕਰਦਾ ਹੁੰਦਾ ਹਰੇਕ ਨੂੰ। ਆਹ ਬਾਈ ਆਪਣੇ ਦਾ 2 ਨੰਬਰ ਦਾ ਕੰਮ ਆ, ਜਿਹਨੂੰ ਵੀ ਜੱਫੀ ਪਾਉਂਦਾ। ਇਹ ਭਰਾ ਆਪਣੇ ਦਾ ਵੀ 2 ਨੰਬਰ ਦਾ ਕੰਮ ਆ। ਇਹ ਭਰਾ ਵੀ ਐਨਕ, ਮੈਂ ਤਾਂ ਹੀ ਪੁੱਛਿਆ ਮੈਂ ਕਿੱਥੋਂ ਚੁੱਕੀ ਐਨਕ ਯਾਰ ਤੂੰ। ये एरिया सारा जी, ये वाला एरिया है सारा शॉपिंग वाला। यहाँ पर आओ, लुट जाओ, ਪੈਸੇ ਪੂਸੇ ਸਾਰੇ ਜਿੰਨੇ ਵੱਟੇ ਆ ਤੁਸੀਂ ਸੀਜ਼ਨ ਦੇ ਵਿੱਚ, ਸਿਆਲਾਂ ਦੇ ਵਿੱਚ, ਸਾਰੇ ਇੱਥੇ ਲਾ ਜਾਓ। ਸਾਰੇ ਬ੍ਰਾਂਡ ਇੱਥੋਂ ਹੀ ਮਿਲਦੇ ਵਾ, ਇੱਥੋਂ ਲੈਣਾ ਪੈਣਾ ਤੁਹਾਨੂੰ ਸਾਰਾ ਕੁਝ ਬਈ। ਬਾਟਾ ਸ਼ਾਟਾ ਸਭ ਇੱਥੇ ਨੇ ਜੀ ਦੁਕਾਨਾਂ। ਕਲਿਆਣ, ਮੋਚੀ, ਮੋਚੀ ਤੋਂ ਸ਼ਾਪਿੰਗ ਕਰ ਲਈ, ਬੈਲਟ ਹੀ ਲੈਣੀ ਸੀ ਬਸ। ਸ਼ੂਜ਼ ਹੈਗਾ ਆ।
ਬਸ ਇੱਕੋ ਪ੍ਰੋਬਲਮ ਹੁੰਦੀ ਹੈ ਆਹ ਏਰੀਏ ਦੇ ਵਿੱਚ ਨਾ, ਮਤਲਬ ਗੱਡੀਆਂ ਖਿਲਾਰਨ ਦੀ ਥਾਂ ਨਹੀਂ ਮਿਲਦੀ, ਘੱਟ ਹੁੰਦੀ ਹੈ ਥਾਂ ਗੱਡੀਆਂ ਖਿਲਾਰਨ ਨੂੰ, ਪਾਰਕਿੰਗ ਕਮ। ਇਹ ਦੇਖੋ ਜਿਹੜਾ ਸੜਕ ਪਰ ਗਾੜੀ ਆਈ ਹੋਈ ਹੈ, ਹਨਾ।
ਫਿਰ ਵਾਲ ਪੁੱਤ।
ਤੇ ਉਧਰ ਦੇਖੋ ਦੂਜੇ ਪਾਸੇ ਤੁਸੀਂ, ਉਧਰ ਵੀ ਕਾਫੀ ਰਸ਼ ਲੱਗਾ ਹੋਇਆ। ਪਤਾ ਨਹੀਂ ਮਿਲਣ ਕਰਕੇ ਆ ਬੜਾ ਪਾਉ ਤਾਂ ਇੱਧਰ ਹੈ ਬੰਦਾ, ਇਹ ਮੈਨੂੰ ਮਿਲਣ ਕਰਕੇ ਫਿਰ ਪਤਾ ਨਹੀਂ ਜਾਂ ਲੋਕ ਇਕੱਠੇ ਹੋ ਜਾਣਾ ਨਾ, ਪਤਾ ਲੱਗ ਗਿਆ ਵੀ ਮੈਂ ਆਇਆ ਨਾ, ਤਾਂ ਹੀ ਆ ਮਹਿਰੀਨ।
ਵੜਾ ਪਾਓ ਖਾ ਕੇ ਜਾਣਾ ਜੇ ਆਪਾਂ। ਇੱਥੇ ਸੀ ਨਾ ਵੜਾ ਪਾਓ ਵਾਲਾ।
ਆ ਹੈਗਾ ਜੀ ਰਾਜ ਕਮਲ ਸਕੁਏਅਰ। ਯਾਰ ਇਹਨਾਂ ਨੇ ਸਜਾਵਟ ਕੀਤੀ ਨਹੀਂ, ਦੱਸਿਆ ਨਹੀਂ ਸੀ ਮੈਂ ਆਉਣਾ ਅੱਜ। ਹੈਂ, ਇਹਨਾਂ ਨੇ ਸਜਾਵਟ ਨਹੀਂ ਕੀਤੀ ਯਾਰ, ਮੈਂ ਤੁਹਾਨੂੰ ਲਾਤੀਆਂ, ਲਾਉਣੀਆਂ ਚਾਹੀਦੀਆਂ ਸੀ ਯਾਰ ਇਹਨਾਂ ਨੂੰ।
ਇਹ ਲੜੀਆਂ ਲਾਈਆਂ ਲਾਤੀਆਂ ਨਾ।
ਤੁਸੀਂ ਮੈਨੂੰ ਲੱਗਦਾ ਕਨਫਰਮ ਨਹੀਂ ਕੀਤਾ, ਫਿਰ ਵੀ ਮੈਂ ਆ ਰਿਹਾ, ਕਿਉਂਕਿ ਜੇ ਇਹਨਾਂ ਨੂੰ ਪਤਾ ਹੁੰਦਾ ਫਿਰ ਸਜਾਵਟ ਕਰਨੀ ਸੀ ਇਹਨਾਂ ਨੇ। ਬਹਾਰੋਂ ਫੂਲ ਬਰਸਾਓ ਮੇਰਾ ਮਹਿਬੂਬ। ਚੱਲ
बहारों से फूल बरसाओ, तुम्हारा व्लॉग वाला जगजीत बाई कौर आ गया है।
ਕੰਮ ਮੋਟਾ ਹੀ ਆ। ਆਏ ਹਾਏ, ਜਗਜੀਤ ਬਾਈ ਕੌਰ ਨਹੀਂ ਸਿੰਘ, ਜਗਜੀਤ ਬਾਈ ਕੌਰ ਲੱਗੀਆਂ ਤੂੰ ਕਰਨ। ਆਹ ਇੱਥੇ ਆ ਕੇ ਮਜ਼ਾ ਬਹੁਤ ਆਉਂਦਾ, ਸ਼ਾਪਿੰਗ ਕਰੀਏ ਚਾਹੇ ਨਾ, ਬ੍ਰਾਂਡ ਬਹੁਤ ਨੇ ਇੱਥੇ, ਚੈੱਕ ਕਰੋ ਤੁਸੀਂ। ਮੈਂ ਕਿਸੇ ਬ੍ਰਾਂਡ ਦਾ ਨਾਂ ਨਹੀਂ ਲੈਣਾ, ਮੈਂ ਫ੍ਰੀ ਦੇ ਵਿੱਚ ਕਿਸੇ ਦੀ ਐਡ ਨਹੀਂ ਕਰਨੀ। ਦੇਖੋ, ਘੁੰਮੋ, ਨਜ਼ਾਰੇ ਲਓ। ਇੱਧਰ ਖਾਣ ਨੂੰ ਬੈਲਜੀਅਨ ਵੈਫਲ, ਲਾਈਫ ਸਟਾਈਲ ਜਾਂਦੇ ਆਪਾਂ, ਫਿਰ ਉੱਥੋਂ ਲਵਾਂਗੇ ਜੀ ਸਮਾਨ, ਕੁਛ ਨਾ ਕੁਛ ਦੇਖਦੇ ਆ ਜੇ ਪਸੰਦ ਆ ਗਿਆ ਤੇ। ਬੱਦਲਵਾਈ ਹੋਣ ਲੱਗ ਗਈ ਹਨਾ, ਕਿੰਨਾ ਪਿਆਰਾ ਵਿਊ ਆ ਰਿਹਾ ਸਾਰਾ। ਲਾਈਫ ਸਟਾਈਲ ਜਾਂਦੇ ਆ, ਖੁੱਲ ਜਾ ਸਿਮ ਸਿਮ। ਲਓ ਜੀ, ਇਹ ਥੱਲੇ ਸਾਰਾ ਬੀਬੀਆਂ ਵਾਲਾ ਹੈਗਾ ਜੀ ਸਟੋਰ ਕੱਪੜਿਆਂ ਦਾ, ਤੇ ਦੂਜਾ ਵਾਚਿਸ, ਬਿਮਾਰੀ ਦੇ ਨਾਮ ਸ਼ੂਗਰ। ਹਾਂ ਜੀ, ਬੀਬੀ ਕਹਿੰਦੀ, ਭੈਣ ਕਹਿੰਦੀ ਵਲੌਗ ਬਣਾ ਰਹੇ ਤੁਸੀਂ। ਕਲੋਥਿਸ ਫਸਟ ਫਲੋਰ ਤੇ। ਡਰੀਦਾ ਨਹੀਂ ਹੁੰਦਾ ਇੰਨਾ ਮਹਿਰੀਨ, ਇੰਨਾ ਨਹੀਂ ਡਰੀਦਾ ਪੁੱਤ, ਨਹੀਂ ਡਰੀਦਾ।
ਮਹਿਰੀਨਾ।
ਇਹ ਮਹਿਰੀਨ ਡਰਦੀ ਹੈ ਜੀ, ਇਹ ਉਹਦੇ ਤੋਂ ਲਿਫਟ 'ਚ ਜਾਣ ਤੋਂ। ਅਸੀਂ ਲਿਫਟ 'ਚ ਖੜੇ ਆ, ਕਹਿੰਦੀ ਵੀ ਨਹੀਂ ਜਾਣਾ, ਸਫੋਕੇਸ਼ਨ ਫੀਲ ਕਰਦੀ ਹੈ। ਪੁੱਤ ਕੁਛ ਨਹੀਂ ਹੁੰਦਾ, ਦੇਖ ਇੱਧਰ ਬੇਟਾ, ਕੁਛ ਨਹੀਂ ਹੁੰਦਾ ਗਾ, ਠੀਕ ਆ। ਇੱਧਰ ਦੇਖ ਮਾੜਾ, ਸਮਾਈਲ ਕਰਦੇ, ਸਮਾਈਲ ਇੱਧਰ ਤੂੰ ਵੀ ਓਏ ਵਿਖਾਈ ਦੰਦ ਆਪਦੇ। ਵੇ ਚੀਜ਼ਾਂ ਕਹਿੰਦੀਆਂ ਨੇ ਹੱਥ ਨਾ ਤੂੰ ਲਾਈ ਸੱਜਣਾ, ਰੇਟ ਜਦੋਂ ਘਟੂ ਉਦੋਂ ਆਈ ਸੱਜਣਾ। ਬਈ ਰੇਟ ਬਹੁਤ ਆ ਚੀਜ਼ਾਂ ਦਾ, 95% ਆਫ ਜਦੋਂ ਉਦੋਂ ਆਵਾਂਗੇ ਮੈਂ ਕਹਿੰਦਾ ਹੈ ਬਈ, ਜਦੋਂ 95% ਆਫ ਉਦੋਂ ਆਵਾਂਗੇ ਨਾ।
ਗ੍ਰੀਨ ਜੀ।
ਅਜੇ ਤਾਂ ਸਿਰਫ 30 40 ਹੋਈ ਆ।
ਦੇਖੋ ਜੈਕਟ ਆਉਂਦੀ ਪਸੰਦ ਕਿ ਨਹੀਂ ਇਹਨੂੰ। ਮੰਮੀ, ਬਟੂਆ ਕਿੱਥੇ ਤੁਹਾਡਾ? ਪਰਸ ਕਿੱਥੇ ਤੁਹਾਡਾ?
ਪਰਸ ਮੈਂ ਲੈ ਕੇ ਨਹੀਂ ਆਈ।
ਮੋਬਾਈਲ ਦਾ ਪਾਸਵਰਡ ਮੈਨੂੰ ਪਤਾ ਸੀ, ਪੇਟੀਐਮ ਮੈਨੂੰ ਇਹਦਾ ਪਾਸਵਰਡ ਹੈਗਾ। ਇਹਦੇ ਚ ਪੇਟੀਐਮ ਹੈਗਾ ਨਾ? ਇਹਦੇ ਚ ਪੇਟੀਐਮ ਤੇ ਮੈਂ ਕੱਢ ਕੇ ਹੈ। ਬਟੂਆ ਗੱਡੀ 'ਚ ਰੱਖਿਆ, ਮੈਂ ਚੱਕ ਲਿਆਉਣਾ। ਚਾਬੀ ਦੇ ਯਾਰ ਗੱਡੀ ਦੀ, ਲਈਏ ਕੋਈ ਸਮਾਨ ਸਮੂਨ ਵਧੀਆ। ਮੰਮੀ ਹੋਰੀ ਆਏ ਨਾਲ। ਲੈਦਰ ਦੀ ਜੈਕਟ ਨਹੀਂ ਹੈਗੀ ਮੇਰੇ ਕੋਲ, ਲੈ ਲਾਂ? ਹੈਂ? ਲੈ ਲਾਂ ਲੈਦਰ ਦੀ ਜੈਕਟ? ਪੈਸੇ ਦੇ ਦੋਗੇ?
ਦੇਖਾਂਗੇ ਬਾਅਦ ਚ, ਹਿਸਾਬ ਕਿਤਾਬ ਕਰਾਂਗੇ।
ਭੱਜ ਲਾਂਗੇ ਫਿਰ, ਹੋਰ ਕੀ, ਜੈਕਟ ਲੈ ਕੇ। ਪੌੜੀਆਂ ਦਾ ਰਸਤਾ ਪਤਾ ਹੀ ਹੈ ਮੈਨੂੰ ਪਿੰਡ ਦਾ। ਆਹ ਜਿਹੜਾ ਪ੍ਰਿੰਟ ਲੈਣਾ ਇਹਨੇ ਜੈਕਟ ਦਾ, ਆਹ ਜਿਹੜਾ ਇਹ ਮਿਲ ਨਹੀਂ ਰਿਹਾ ਹੈਗਾ, ਕੁਇਲਟਡ ਕਹਿੰਦੇ ਇਹਨੂੰ, ਕੁਇਲਟਡ। ਇਹ ਲੈਣ ਲਈ ਹੁਣ ਸਾਨੂੰ ਬਾਹਰ ਜਿਹੜੀ ਮਾਰਕੀਟ ਦੇ ਵਿੱਚ ਉਹ ਫਿਰਨਾ ਪੈਣਾ। ਤੁਰ ਕੇ ਜਾਂਦੇ, ਗੱਡੀ ਇੱਥੇ ਖੜੀ ਰਹਿਣ ਦੇ। ਤੁਰ ਕੇ ਚਲੋ, ਤੁਰ ਕੇ। ਖਵਾਉਣਾ ਕੁਛ? ਕੀ ਕਹਿ ਰਹੇ ਹੋ? ਉਹ ਸਾਹਮਣੇ ਮੈਂ ਕਿਹਾ ਜੱਗੀ ਸਵੀਟ ਵੇਖ ਲਓ, ਜੇ ਖਵਾਉਣਾ ਕੁਛ ਖਵਾ ਦਿਓ ਸਾਨੂੰ। ਲਿਖਿਆ ਸੋਹਣਾ ਲੱਗਦਾ ਨਹੀਂ, ਖਾਈਏ ਹੋਰ ਵੀ ਸੋਹਣਾ ਲੱਗਦਾ। ਫੋਟੋਆਂ ਖਿੱਚਾਂਗੇ। ਹਾਂਜੀ, ਵਾਹ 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 ਵਾਹ, ਧਨੀਆ ਪਾਤਾ, ਕਿਆ ਬਾਤ ਹੈ। ਆਹਾ ਹਾ ਹਾ ਹਾ, ਮਜ਼ਾ ਆ ਜਾਊਗਾ ਖਾ ਕੇ। ਯਾਰ, ਇਹ ਧਨੀਆ ਵੈਸੇ ਕਿੱਥੋਂ ਲਿਆਉਂਦੇ ਤੁਸੀਂ?
ਬਾਜ਼ਾਰ ਤੋਂ ਲਾਉਂਦੇ ਸੀਗੇ।
ਬਾਜ਼ਾਰ ਤੋਂ। ਮੈਂ ਪਹਿਲੀ ਵਾਰੀ ਵੇਖਿਆ ਯਾਰ ਲਾਈਵ ਧਨੀਆ। ਆਏ ਹਾਏ ਹਾਏ।
ਜਾਣਾ ਕੋਈ ਯਾਰ।
ਭਾਈ ਖੁਸ਼ ਹੋ ਗਿਆ। ਉਹ ਕਰ ਦਿੰਦੇ ਨਾ ਕਈ ਕਈ। ਅੱਛਾ, ਇਹ ਦੇਖੋ ਜੀ, ਧਨੀਆ ਵੀ ਪਾਤਾ ਇਹਨਾਂ ਨੇ, ਟਮਾਟਰ, ਕਮਾਲ ਹੈ ਬਾਈ, ਟਮਾਟਰ ਵੀ ਪਾਤਾ ਹੈ। अरे वाह, ਲੈਮਨ भी डाल दिया, ਵਾਹ ਜੀ ਵਾਹ। ਦੇਖੋ ਜੀ, ਲੈਮਨ ਲੂਮਨ ਪਾ ਕੇ ਦੁਨੀਆ ਦੀ ਪਹਿਲੀ ਭੇਲਪੂਰੀ ਤਿਆਰ ਹੋ ਰਹੀ ਹੈ। ਬਾਈ ਐਨ ਖੁਸ਼ ਹੋ ਗਿਆ। ਕਿੰਨੀਆਂ ਪਲੇਟਾਂ ਬਣਾਈਆਂ ਬਾਈ ਇਹ? ਹੈਂ?
एक ही बनाया।
ਇੱਕ ਹੀ ਹੈ? ਪਲੇਟ ਕਿਆ, ਇੱਕ ਪੂਰਾ ਬੱਠਲ ਹੀ ਹੋ ਗਿਆ ਤਾਂ।
महाराज, बड़ा तो बड़ा बन जाएगा।
ਇਹ ਖਾਣ ਲੱਗਾ ਵੱਡਾ ਪੈਰ, ਯਾਨੀ ਕਿ ਵੜਾ ਪਾਵ। ਪਾਵ ਮਤਲਬ ਪਾਵ, ਅੱਛਾ, ਦੂਜੇ ਨੂੰ ਕਹਿੰਦੇ, ਇਹਨੂੰ ਕਹਿੰਦੇ ਪਾਵ, ਹੈਂ? ਹੈਂ, ਖੁਸ਼ ਮੰਗਲ। ਆਹ ਚੂਰਨ ਜਿਹਾ ਬਾਈ ਕਾਹਦਾ ਬਣਦਾ ਜਿਹੜਾ ਆਹ ਜਿਹੜਾ ਯਾਰ, ਵੈਸੇ ਆਪਾਂ ਪੁੱਛਦੇ ਆਂ, ਵੜਾ ਪਾਵ ਜਿਹੜਾ ਪਾਉਂਦੇ ਹੋ ਤੁਸੀਂ, ਇਹ ਕਾਹਦਾ ਪਾਉਂਦੇ ਹੋ ਯਾਰ?
ये इसमें सर लहसुन ਹੁੰਦਾ है।
ਅੱਛਾ, ਲਸਣ ਸੁੱਕਾ ਪੀਸਿਆ ਹੁੰਦਾ?
हाँ जी, सूखा लहसुन।
ਅੱਛਾ।
लहसुन हो गया, मूंगफली हो गया।
ਰਿਫਾਈਂਡ ਘੱਟ ਲਾ ਯਾਰ, ਬਿਮਾਰ ਕਰੇ।
रिफाइंड नहीं सर, अमूल बटर हैगा, सामने देखो, सामने भी बड़ा एक इसमें पाया।
ਹਾਂ ਯਾਰ, ਬਟਰ ਤਾਂ ਵਾਕਈ ਅਮੂਲ ਦਾ। ਆ ਕਿਆ ਬਾਤ ਹੈ, ਬਟਰ ਦੇਖੋ ਜੀ, ਅਮੂਲ ਦਾ ਲਗਾਤਾ ਆ, ਅਮੂਲ ਦਾ ਬਟਰ ਲਗਾਤਾ। ਅੱਛਾ, ਇਹ ਟਿੱਕੀ ਕਾਹਦੀ ਬਣੀ ਆ ਵੇ? ਆਲੂ ਦੀ?
मेन तो आलू ਹੁੰਦਾ इसमें ਸਰ। ਮਿਕਸ वेज ਹੈਗਾ।
ਅੱਛਾ।
ਕੱਟ ਮਸਾਲੇ ਹੈਗਾ ਕੁਛ।
ਮਿਰਚ ਅੱਡ ਹੈ?
ਹਾਂਜੀ, ਹਾਂਜੀ।
ਲਓ ਯਾਰ, ਇਹ ਬਾਈ ਆਹ ਕਹਿੰਦਾ ਲਸਣ ਦਾ, ਤੇ ਹੋਰ ਕੀ ਹੁੰਦਾ ਤੁਸੀਂ ਕਿਹਾ?
ਇਹਨੂੰ ਗਾਟੀ ਮਸਾਲਾ ਬੋਲਦੇ हैं ਸਰ।
ਗਾਟੀ ਮਸਾਲਾ। ये स्पेशल पाव भाजी के लिए, बड़ा पाव के लिए बनता है?
बड़ा पाव भाजी है।
ਅੱਛਾ, ਇਹ ਚ ਫਿਰ ਲਸਣ ਤੇ ਹੋਰ ਕੀ ਕਿਹਾ ਬਾਈ? ਲਸਣ।
ਹਰੀ ਚਟਨੀ ਹੈਗੀ ਸਰ।
ਹਰੀ ਚਟਨੀ, ਅੱਛਾ, ਅੱਛਾ। ਇਹ ਵਲੌਗ ਬਣਦਾ ਬਣਦਾ ਫੂਡ ਵਲੌਗ ਬਣ ਗਿਆ ਹੈ। ਮੋਮੋਜ਼ and more by, crispy momos, veg non veg ਦੋਵੇਂ ਹੁੰਦੇ ਆ?
ਹਾਂਜੀ ਵੀਰੇ।
ਲਓ ਜੀ, ਇਹ ਵੀ ਤਿਆਰ ਕਰਨ ਲੱਗੇ ਆ। ਦੇਖੋ ਮੈਂ ਕੀ ਖਾਨਾ ਵਾਂ। ਸਾਰਾ ਸਮਾਨ ਮੈਨੂੰ ਐਂ ਲੱਗ ਰਿਹਾ ਮੇਰੇ ਲਈ ਤਿਆਰ ਕਰਾ ਰਹੇ ਨੇ। ਇਹ ਲੱਗ ਕੇ ਤਿਆਰ ਹੋ ਗਿਆ ਬੜਾ ਪਾਓ।
हरी मिर्च ਪਾਣਾ ਸਰ?
ਪਾ ਦੋ, ਪਾ ਦੋ। ਨਹੀਂ ਨਹੀਂ, ਹਰੀ ਮਿਰਚ ਵਾਲੀ ਚਟਨੀ ਡਾਲ ਦੋ ਯਾਰ। ਕਿੰਨੇ ਦਾ ਬਾਈ ਇਹ?
ये 40 का।
40 का। ਹੋ ਗਈ ਤਿਆਰ ਬਾਈ? ਹਾਲੇ ਬਹੁਤ ਖੁਸ਼ ਹੈ ਯਾਰ ਬਾਈ।
ਆਹਾ ਹਾ ਹਾ, ਮਜ਼ਾ ਆ ਗਿਆ ਬਈ ਖਾ ਕੇ ਭੇਲਪੁਰੀ। ਐਵੇਂ ਹੀ ਅਜੇ ਬੁਰਕੀ ਅੰਦਰ ਲੰਘੀ ਨਹੀਂ। ਨਹੀਂ ਘੈਂਟ ਹੈ ਯਾਰ ਬਾਈ, ਟੇਸਟੀ ਬਣਾਈ ਹੈ ਯਾਰ। Thank you. ਪੈਸੇ ਲੈਣੇ ਆ? ਦਵਾਂਗੇ ਯਾਰ, ਦਵਾਂਗੇ। ਮੋਮੋਸ ਖਾਓ ਤੇ ਨਜ਼ਾਰੇ ਲਓ ਜ਼ਿੰਦਗੀ ਦੇ। ਕਿਉਂ ਵੀ ਫਤਿਹ, ਠੀਕ ਆ? ਕੱਪੜਾ ਕੋਈ ਵੀ ਇਹਨੂੰ ਛੇਤੀ ਕੀਤਿਆਂ ਪਸੰਦ ਨਹੀਂ ਆਉਂਦਾ। ਆਹ ਦੇਖੋ, ਇਹ ਮੈਡਮ ਦਿਖਾ ਰਹੇ ਨੇ, ਇਹ ਟਰਾਈ ਕਰੀ ਜਾਂਦਾ।
ਹਮੇ ਦੇਖਿਓ ਕਲਰ ਜੀਨ ਦਾ ਜ਼ਿਆਦਾ ਉਹ ਨਹੀਂ।
ਲਓ ਜੀ, ਆ ਮੁੰਡੇ ਨੂੰ ਜੈਕ ਐਂਡ ਜੋਨਸ ਦੇ ਵਿੱਚੋਂ ਪਸੰਦ ਆਈ ਹੈ ਆ ਜੈਕਟ ਕਡਰਾਈ ਦੀ। ਪਾ ਕੇ ਦਿਖਾਏਗਾ ਬਈ? ਉਹ ਨਾ ਮਾਰ ਯਾਰ, ਸਮਾਈਲ ਤਾਂ ਕਰਦੇ ਹੁਣ ਇੱਕ ਵਾਰੀ ਜੈਕਟ। ਮੈਂ ਕਹਿੰਦਾ ਸਮਾਈਲ ਕਰਦੇ ਇੱਕ ਵਾਰੀ। ਡਨ।
ਡਨ।
ਸ਼ੁਕਰ ਤੈਨੂੰ ਭਰਾਵਾ ਕੋਈ ਚੀਜ਼ ਪਸੰਦ ਆਈ ਹੈ। ਲਓ ਜੀ, ਇੱਥੋਂ ਪਸੰਦ ਆਈ ਇਹਨੂੰ। ਆ ਵੀ ਲੈ ਲਾ ਇੱਕ, ਆ ਪ੍ਰਿੰਟ ਤੇਰਾ ਵਧੀਆ ਲੱਗੂਗਾ ਤੇਰਾ ਪਾਇਆ। ਆ ਖਰੀਦਿਆ ਜੀ, ਇੱਕ ਦੋ ਚੀਜ਼ਾਂ ਹੋਰ ਖਰੀਦੀਆਂ ਸੀਗੀਆਂ ਤੇ ਹੁਣ ਚੱਲਦੇ ਆਂ ਜੀ ਘਰ ਵੱਲ ਨੂੰ। ਚਾਲੇ ਪਾਉਣੇ ਚਾਹੀਦੇ ਨੇ ਕਿਉਂਕਿ ਸ਼ਾਮਾਂ ਹੋ ਗਈਆਂ ਨੇ। ਸਵੇਰ ਦੇ ਨਹੀਂ, ਮਤਲਬ ਦੁਪਹਿਰ ਜਿਹੇ ਆਏ ਆ। ਤੇ ਬਾਹਰ ਦੇਖੋ ਤੁਸੀਂ, ਮਾਹੌਲ ਘੈਂਟ ਬਣ ਗਿਆ ਜੀ। ਲਾਈਟਾਂ ਲੂਟਾਂ ਸਾਰੀਆਂ ਜਗ ਗਈਆਂ। ਸ਼ਾਮ ਦਾ ਵਿਊ ਦੇਖੋ ਪਟਿਆਲੇ ਦਾ ਜੀ। ਇੱਧਰ ਨੂੰ ਆਪਾਂ ਜਾਣਾ, ਇੱਧਰ ਸਾਰੇ ਸ਼ਾਪਿੰਗ ਵਾਲੀਆਂ ਸਿਸਟਮ।
ਹਾਂਜੀ, ਆਓ ਜੀ।
ਪੂਰਾ ਜਗਮਗਾਇਆ ਪਿਆ ਹੈ ਜੈਨ ਰਾਜਕਮਲ ਸਕੁਏਅਰ ਪਟਿਆਲੇ ਵਾਲਾ। ਦੀਵਾਲੀ ਹੈ ਕਿ ਲੋਹੜੀ ਹੈ?
ਨਹੀਂ, ਤੂੰ ਕਿਹਾ ਸੀ ਨਾ ਸਜਾਤਾ ਨੂੰ।
ਅੱਛਾ, ਮੇਰੇ ਕਰਕੇ, ਹਾਂ ਮੈਨੂੰ ਚੇਤਾ ਆ ਗਿਆ। ਲਓ ਜੀ, ਇਹ ਸਾਹਮਣੇ ਇੱਕ ਸਾਈਡ
ਆ ਬੁੱਕੇ ਤੇਰੇ ਲਈ। ਬਸ ਆਵਾਂਗੇ ਲੋਹੜੀ ਵਾਲੇ।
ਫੁਹਾਰਾ ਚੌਂਕ ਦੀ ਖੂਬਸੂਰਤੀ ਦੇਖੋ। ਇਹ ਇਸ ਵੇਲੇ ਚਲਾਉਂਦੇ ਫੁਹਾਰਾ ਦਿਨੇ, ਲਾਈਟਾਂ ਦੇਖੋ ਕਿੰਨੀਆਂ ਘੈਂਟ ਲੱਗਦੀਆਂ ਨੇੜੇ ਕਰੀਏ।
ਹਾਂਜੀ। ਨਹੀਂ ਨਹੀਂ, ਸ਼ਾਪਿੰਗ ਸ਼ੂਪਿੰਗ ਜੀ ਕਰਨ ਆਇਆ ਸੀਗਾ, ਟਿੰਕੂ ਵੀ ਨਾਲ ਹੀ ਹੈ।
ਹੈਂ, ਘੈਂਟ ਲੱਗ ਰਿਹਾ। हाँ, ये हमारे शहर का सिनेमा है, ये है फूल सिनेमा और फिल्म यहाँ पे पता नहीं कौन सी लगी है।
ਐਤਵਾਰ ਨਹੀਂ, ਕੱਲ ਨੂੰ ਆ ਜਾਣਾ, ਸੋਮਵਾਰ ਡਿਊਟੀ ਤੇ ਆਇਆ।
ਮੀਨੂ ਪਰੌਂਠੇ ਵਾਲੇ ਖਾਣ ਨੇ ਪਰੌਂਠੇ, ਫੁਹਾਰਾ ਚੌਂਕ ਟੱਪ ਸਾਹਮਣੇ।
ਨਹੀਂ, ਕੱਲ ਨੂੰ ਆਉਣਾ ਉਹਨੇ, ਪਰਸੋਂ ਆਉਣਾ।
ਲਓ ਜੀ, ਚੱਲੀ ਜਾਂਦੇ ਆ।
Pink.
ਲਓ ਜੀ, ਅੱਜ ਦੇ ਵਲੌਗ ਨੂੰ ਇੱਥੇ ਕਰਦੇ ਆ ਸਮਾਪਤ। ਘਰੇ ਜਾਂਦੇ ਜਾਂਦੇ ਵੇਖੋ ਕਿੰਨਾ ਹਨੇਰਾ ਹੋ ਗਿਆ, ਲਾਈਟਾਂ ਜਾਗੀਆਂ ਤੇ ਹੁਣ ਘਰੇ ਜਾਂਦੇ ਆ। ਸੋ ਆਪਣੇ ਚੈਨਲ ਨੂੰ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ। ਵਧੀਆ ਵਧੀਆ ਵਲੌਗ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ ਜੀ। ਧੰਨਵਾਦ, ਬਾਏ ਬਾਏ।
ਨਹੀਂ ਸਾਡੇ।